ਉਹ ਲਵ ਕੁਸ਼ ਦਾ ਮੰਦਰ ਹੈ, ਉਹ ਸਾਹਮਣੇ। Very good.
Baba ਜੀ, ਉਹ ਵੇਖੋ, ਹਨੂਮਾਨ ਨੂੰ ਲਓ ਮਾੜਾ ਜ਼ੂਮ ਕਰ।
ਭਗਵਾਨ ਵਾਲਮੀਕ ਤੀਰਥ ਦੇ ਵਿੱਚ ਬਣੇ ਹੋਏ ਰੱਬ ਦੇ ਪਿਆਰਿਆਂ ਦੇ ਸਥਾਨ। ਉਹ ਤੁਹਾਨੂੰ ਦਰਸ਼ਨ ਕਰਾਈਏ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਸੁਪੁੱਤਰ ਲਵ ਕੁਸ਼ ਦਾ ਜਨਮ ਸਥਾਨ, ਜਿੱਥੇ ਮਾਤਾ ਸੀਤਾ ਜੀ ਵੱਲੋਂ ਭਗਵਾਨ ਵਾਲਮੀਕ ਜੀ ਕੋਲ ਵਿਸ਼ਰਾਮ ਕੀਤਾ ਸੀ। ਭਗਵਾਨ ਵਾਲਮੀਕ ਜੀ ਮਹਾਰਾਜ ਇਸ ਜਗ੍ਹਾ ਤੇ ਬੈਠ ਕੇ ਲਵ ਕੁਸ਼ ਮਹਾਨ ਯੋਧਿਆਂ ਨੂੰ ਵਿੱਦਿਆ ਤੇ ਸ਼ਸਤਰ ਵਿੱਦਿਆ ਸਿਖਾਈ ਤੇ ਰਮਾਇਣ ਦੀ ਰਚਨਾ ਇਸ ਸਥਾਨ ਇਤਿਹਾਸਕ ਸਥਾਨ ਤੇ ਹੋਈ। ਇਸ ਸਥਾਨ ਦੇ ਉੱਤੇ ਸ਼੍ਰੀ ਰਮਾਇਣ ਦੀ ਰਚਨਾ ਹੋਈ ਸੀ।
ਇਹ ਹੈ ਜੀ ਸਥਾਨ ਲਵ ਕੁਸ਼ ਜੀ ਦਾ ਜਨਮ ਸਥਾਨ, ਭਗਵਾਨ ਰਾਮ ਦੇ ਰਾਮ ਜੀ ਦੇ ਸੁਪੁੱਤਰਾਂ ਦਾ।
जी, ये लव लव कुश पाठशाला है। ये वाल्मीकि जी का आश्रम है। वहाँ लव कुश की जन्मभूमि है।
ਤੇ ਪੰਡਤ ਜੀ ਦੁਆਰਾ ਇਸ ਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਗਈ, ਇਹਨਾਂ ਤੋਂ ਪ੍ਰਸ਼ਾਦ ਪ੍ਰਾਪਤ ਕੀਤਾ ਜੀ।
प्रसाद पाए।
ਇਹ ਇੱਥੇ ਸੇਵਾ ਕਰਦੇ ਹਨ। ਇਸ ਸਥਾਨ ਦੀ ਮਾਨਤਾ ਹੈ
ਲਓ ਬਾਬਾ ਜੀ, ਆ ਜਾਓ, ਆਪਾਂ ਬਣਾਉਣੇ ਆ।
ਕਿ ਜਿਸ ਕੋਲੇ ਘਰ ਮਕਾਨ ਨਹੀਂ ਹੁੰਦਾ, ਉਹ ਇੱਥੇ ਸੁੱਖਣਾ ਸੁੱਖਦਾ ਹੈ, ਇਹਨਾਂ ਇੱਟਾਂ ਦੇ ਨਾਲ ਮਕਾਨ ਬਣਾਉਂਦਾ ਹੈ, ਤਾਂ ਭਗਵਾਨ ਉਹਨਾਂ ਨੂੰ ਬਹੁਤ ਛੇਤੀ ਉਹਨਾਂ ਦੇ ਆਪਣੇ ਮਕਾਨ ਦੀ ਦਾਤ ਬਖਸ਼ਦੇ ਆ।
ਭਾਈ, ਇੱਕ ਇੱਟ ਫੜਾਣਾ, ਕੋਈ ਵੀ ਫੜਾ ਦਿਓ।
ਚਲੋ ਬਣਾਓ ਜੀ ਗੁਰਪ੍ਰੀਤ ਜੀ ਤੁਸੀਂ। ਕਿੰਨੀਆਂ ਮੰਜ਼ਿਲਾਂ ਦਾ ਬਣਾਉਣਾ ਹੈ?
ਆਪਾਂ ਨਹੀਂ ਬਾਹਰ ਲੈ।
ਤੁਸੀਂ ਵੀ ਬਣਾਓ, ਚਲੋ।
ਤੂੰ ਫਸਟ ਫਲੋਰ ਤੇ ਰਹਿ ਕੇ ਅੱਕਿਆ ਪਿਆ ਹੋਣਾ ਨਾ ਤੂੰ, ਹਨਾ?
ਹੂੰ।
ਇਹ ਨਾ ਉਹ ਪੈਰ ਕੋਲ ਚੱਕ ਲਓ, ਪੈਰ ਕੋਲ ਤੁਹਾਡੇ ਪੈਰ ਕੋਲ ਹੈ, ਮਗਰ ਦੂਜੇ ਕੋਲ ਆਹ ਤੁਹਾਡੇ ਪੈਰ ਦੇ ਮਗਰਲੇ ਪਾਸੇ ਕੋਲ।
ਬਹੁਤ ਸੁਣਿਆ ਸੀ ਇਸ ਸਥਾਨ ਦੇ ਬਾਰੇ, ਇਸ ਮਾਨਤਾ ਦੇ ਬਾਰੇ, ਤੇ ਅੱਜ ਸਾਡੇ ਗੁਰਪ੍ਰੀਤ ਕਰਕੇ ਇਸ ਸਥਾਨ ਦੇ ਦਰਸ਼ਨ ਕਰਨ ਦਾ ਸਾਨੂੰ ਵੀ ਸੁਭਾਗ ਮਿਲਿਆ।
ਹੁਣ ਮੈਂ ਪਹਿਲਾਂ ਮੈਨੂੰ ਲੱਗਦਾ ਇੱਕ ਮੰਜ਼ਲੀ ਸੀ, ਹੁਣ ਮੈਨੂੰ ਲੱਗਦਾ ਦੋ ਮੰਜ਼ਲੀ ਬਣੂਗੀ। ਕਿੰਨੇ ਬਣਾਵਾਂ ਮੈਂ ਵੀ?
ਜਿੰਨੇ ਮਰਜ਼ੀ ਮਰਜ਼ੀ ਬਣਾਓ।
ਖਿਡੌਣੇ ਲੈਣੇ ਹੈ।
ਥੱਲੋਂ ਨੀਂਹ ਖੁੱਲ੍ਹੀ ਲਿਆਣੀ ਸੀ ਨਾ।
ਇਹ ਇੱਟਾਂ ਹੋਇਆ
ਤੇ ਬਸ।
ਮਾਲਕ ਦੀ ਕਿਰਪਾ ਇੰਨੀ ਤਾਂ।
ਬਾਹਰ ਅਰਦਾਸ ਬੇਨਤੀ ਕਰ ਬਾਬੇ ਦੇ ਵੀ ਬਾਬਾ ਬਣਾ ਦੇਵੇ ਛੇਤੀ ਛੇਤੀ।
ਚੱਲ ਮਾਤਾ ਲੰਘ ਜਾਂਦੇ।
ਹਾਂ, ਸੁੱਖ ਲੈ ਕੇ ਆਇਆ ਇੱਕ ਛੋਟਾ ਜਿਹਾ ਬਣਾ ਦੇ ਮਕਾਨ, ਸਾਡਾ ਵੀ ਗਰੀਬਾਂ ਦਾ।
ਨਹੀਂ ਨਹੀਂ ਮਾਰਦਾ।
ਨਹੀਂ, ਇੱਧਰ ਇੱਧਰ।
ਖਾਣ ਵਾਸਤੇ ਹੁੰਦਾ ਜੀ, ਖਾਣਾ ਤਾਂ ਵੈਸੇ।
ਕਰੋ ਕਿਰਪਾ।